ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ guru nanak dev ji ਦੇ ਵਿਆਹ ਪੁਰਬ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਹੋਣ।
ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਜੀਂਦੇ ਵਸਦੇ ਰਹਿਣ ਸਭ, ਤਰੱਕੀਆਂ ਬਖਸ਼ੇ ਪਰਮਾਤਮਾ ਸਭ ਨੂੰ।
ਹਰ ਫਤਿਹ ਵੱਲੋਂ ਵੀ ਆਪ ਸਭ ਨੂੰ ਵਧਾਈਆਂ ਸਾਰਿਆਂ ਨੂੰ।
ਤੇ ਆਪਣੀ ਤਿਆਰੀ ਲੱਗੀ ਹੁਣ। ਆ ਮੈਂ ਦਸਤਾਰ ਲੱਗਾ ਬੰਨ੍ਹਣ, ਆਹ ਕੁੜਤਾ ਪਜਾਮਾ ਇਹ ਨਵਾਂ ਹੀ ਸਵਾਇਆ ਸੀ। ਮੈਂ ਕਿਹਾ ਚਲੋ ਅੱਜ ਪਾਉਂਦੇ ਹਾਂ ਤੇ ਦਸਤਾਰ ਨਾਲ ਬਲੈਕ ਬੰਨ੍ਹ ਲੈਂਦੇ ਹਾਂ, ਹੋਰ ਕੰਬੀਨੇਸ਼ਨ ਨਾਲ ਹੋਣਾ ਨਹੀਂਗਾ। ਚਲੋ ਆਪਣੀ ਹੋ ਚੁੱਕੀ ਤਿਆਰੀ, ਬਲੈਕ ਦਸਤਾਰ ਬੰਨ੍ਹ ਲਈ ਆਪਾਂ ਤੇ ਕੁੜਤਾ ਪਜਾਮਾ ਪਾ ਲਿਆ। ਕਿਹੜਾ ਕਲਰ ਭਲਾ ਹੈ ਕਹਿੰਦੇ ਇਹ?
ਇਹ ਪਰਪਲ ਕਲਰ।
ਪਰਪਲ ਜਾਮਣੀ ਜਿਹਾ ਕਲਰ ਪਾ ਲਿਆ ਯਾਰ, ਸਾਨੂੰ ਕਹਿੰਦੇ ਆ ਉਹ ਛੱਡੋ ਤੁਸੀਂ।
ਇਹ ਪੰਜਾਬੀ ਚ ਕਹਿੰਦੇ।
ਤੇ ਆਪਾਂ ਤਿਆਰ ਹੋ ਚੁੱਕੇ ਆ ਤੇ ਹੁਣ ਕਿਰਨ ਦੀ ਤਿਆਰੀ ਅਜੇ ਬਾਕੀ ਆ ਤੇ ਹਰਫਤਿਹ ਵੀ ਤਿਆਰ ਹੋਣ ਡਿਆ ਇੱਧਰ। ਤੇ ਫਿਰ ਮਿਲਦੇ ਤੁਹਾਨੂੰ ਅੱਧੇ ਘੰਟੇ 'ਚ ਤਿਆਰ ਹੋ ਕੇ। ਇਹਨਾਂ ਅੱਧਾ ਘੰਟਾ ਫਿਰ ਵੀ ਲਾ ਹੀ ਦੇਣਾ ਤਕਰੀਬਨ। ਤੇ ਬਾਹਰ ਬਾਰਿਸ਼ ਵੀ ਆ ਗਈ ਆ। ਜੈਂਟਲਮੈਨ ਬਣ ਕੇ ਅੱਜ ਬਾਊ ਟਾਈ ਸ਼ਾਈ ਲਾ ਕੇ
ਵੀ ਅੱਜ ਹਰ ਫਤਿਹ ਦੀ ਟੋਰ ਦੇਖੋ।
ਸੋਹਣਾ ਲੱਗਣ ਡਿਆ ਮੇਰਾ ਬਾਊ ਅੱਜ ਇਹ।
ਇਹਦੀ ਆ ਤਾਈ ਡਰੈਸ ਲੈ ਕੇ ਆਈ, ਬਹੁਤ ਪਿਆਰੀ ਹੈ।
ਓਏ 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 ਓਏ, ਕਿੰਨੇ ਲਿਆਂਦੀ ਡਰੈਸ? ਸੋਹਣੀ ਡਰੈਸ ਹੈ ਨਾ। ਲੈ ਵੀ ਬਾਰਿਸ਼ ਬਾਹਰ ਬਹੁਤ ਪਈ ਆ, ਵੇਖੋ ਬਹੁਤ ਪੈਣ ਡਈ ਬਾਰਿਸ਼, ਵੇਖੋ ਕਰੋ ਚੈੱਕ। ਤੇ ਆਪਾਂ ਪਹਿਲਾਂ ਜਾਵਾਂਗੇ ਉੱਥੇ, ਘਰੇ ਬੈਠਾਂਗੇ ਥੋੜਾ ਟਾਈਮ, ਦੀਪ ਹੁਣਾਂ ਵੱਲ ਉੱਧਰ ਗੈਸਟ ਗੁਸਟ ਆਏ ਆ।
ਚਲੋ ਬਾਊ ਖੋਲੇ ਬੂਆ,
ਤੇ ਮੈਂ ਕਿਹਾ ਚਲੋ ਨਾਲੇ ਦਰਸ਼ਨ ਮੇਲੇ ਕਰਨੇ ਆ।
ਬੰਦ ਕਰ ਦੇ।
ਬਹਿ ਗਏ ਵੀ ਮਾਂ ਪੁੱਤ ਬਹਿ ਗਏ ਗੱਡੀ 'ਚ। ਚੱਲ ਵੀ ਛਤਰੀ ਰਹਿ ਗਈ ਮੇਰੇ ਕੋਲ ਤੇ ਅੱਜ ਤੇ ਬਹੁਤ ਹੋਣ ਡਈ ਕਾਫੀ। ਤੇ ਚਲੋ ਫਿਰ ਮਿਲਦੇ ਆ ਫਿਰ ਤੁਹਾਨੂੰ ਜਾ ਕੇ, ਦਰਸ਼ਨ ਮੇਲੇ ਕਰਦੇ ਆ ਅੱਜ ਫਿਰ ਤੇ ਤੁਹਾਨੂੰ ਵੀ ਕਰਾਉਂਦੇ ਆ। ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਆਹ ਆਪਾਂ ਰੱਖੀ ਹੈ ਵਿੱਚ ਛਤਰੀ। ਬਹਿ ਗਏ ਆਪਾਂ ਗੱਡੀ 'ਚ, ਬਾਰਿਸ਼ ਤੇ ਵੇਖੋ ਹੱਥ ਕਰਾਉਣ ਡਈ ਪੂਰੀ।
ਸੱਚੀ ਮੁੱਚੀ ਨੀ ਕਿਤੇ ਗੰਦੀ ਨੀ।
ਹਰਫਤਿਹ ਤਿਆਰ ਸ਼ਿਆਰ ਹੋ ਕੇ ਬਹਿ ਗਿਆ। ਹਾਂਜੀ, ਕੀ ਸੁਣ ਡਿਆ ਗੱਲਾਂ, ਕਿਹੜੀਆਂ ਗੱਲਾਂ ਕਰਨ ਡੇ?
ਕਿੱਥੇ ਜਾਣਾ ਬਾਊ ਨੇ ਅੱਜ? ਮੇਲੇ ਜਾਣਾ ਹੀ ਅੱਜ, ਤਾਂ ਹੀ ਟੋਰ ਕੱਢੇ ਹੀ ਅੱਜ। ਆਹੋ, ਤਾਂ ਹੀ ਟੋਰ ਕੱਢੀ ਸੀ ਸੋਹਣੀ ਨੇ ਅੱਜ।
ਚਲੋ ਚੱਲੀਏ ਫਿਰ, ਹੈਂ ਮਿਲਦੇ ਤੁਹਾਨੂੰ ਫਿਰ ਜਾ ਕੇ। ਬਾਰਿਸ਼ ਤਾਂ ਅੱਗੇ ਨਾਲੋਂ ਘੱਟ ਹੋ ਗਈ ਹੈ ਕਾਫੀ ਵੈਸੇ, ਪਰ ਚਲੋ ਫਿਰ ਵੀ ਛਤਰੀ ਹੈ, ਛਤਰੀ ਵੀ ਆਪਾਂ ਲੈ ਲਈ ਨਾਲ ਵੈਸੇ ਤਕਰੀਬਨ, ਮਗਰ ਪਈ ਆ ਅਸੀਂ। ਚੱਲੀਏ ਫਤਿਹ ਫਿਰ, ਚੱਲੀਏ ਪੁੱਤ। ਹੈਂ ਆਹ ਨੌ ਪੈਰਾਂ ਦੇ ਕੱਟਣ ਵਾਲੇ ਵੇ ਪਏ, ਇਹ ਕਟਾਉਂਦਾ ਨੇ ਤੇ ਨਹੁੰ ਮਾਰਦਾ ਵੀ ਬੜੇ ਆ। ਚੱਲੀਏ ਫਿਰ ਭਾਈ ਸਾਹਿਬ। ਇੱਧਰ ਮੰਮੀ ਵੱਲ ਵੇਖੀ ਜਾਂਦਾ, ਮੰਮਾ ਮੇਰੇ ਵੱਲ ਵਹਿੰਦਾ ਹੀ ਨਹੀਂ। ਲੈ ਵੀ ਬਾਰਿਸ਼ ਨੇ ਨਾ ਬੇਰਸੀ ਜੀ ਕਰਤੀ ਆ।
ਹੁਣ ਮੈਂ ਥੋੜਾ ਘੱਟ ਆ, ਪਰ ਘੱਟ ਆ ਬਾਰਿਸ਼ ਪਰ। ਲਓ ਜੀ, ਪਹੁੰਚ ਗਏ ਅਸੀਂ ਘਰ। ਦੀਪ ਦੀ ਗੱਡੀ ਆ ਲੱਗੀ ਆ। ਕੀ ਬੰਦ ਕਰਾਏ ਇਹ ਗੱਡੀ? ਉੱਤੇ ਕਣੀਆਂ ਪੈ ਪਤਾ ਲੱਗਣ ਡਿਆ ਨਾ, ਕਣੀਆਂ ਪੈਣ ਡੀਆਂ ਵਾ। ਇਹਨਾਂ ਦਾ ਮੀਂਹ ਥੋੜਾ ਵਾ। ਹਰਫਤਿਹ ਵੀ ਸੌਂ ਗਿਆ ਇੱਧਰ, ਹਰਫਤਿਹ ਸੌਂ ਗਿਆ। ਅੱਜ ਤਾਂ ਦੁੱਧ ਦੀ ਬੋਤਲ ਤੁਸੀਂ ਫੜ ਲਓ ਤੇ ਮੈਂ ਫੜ ਲੈਣਾ ਉਹ ਛਤਰੀ।
ਆ ਗਏ ਆ ਭਾਜੀ ਹੁਣੀ ਇੱਧਰ ਕਿਰਨ ਦੀਦੀ। ਰਾਤੀ ਦੇ ਹੀ ਆ ਗਏ ਛੇਤੀ। ਨਹੀਂ, ਛੇਤੀ ਤਾਂ ਨਹੀਂ ਆਏ ਫਿਰ ਵੀ।
ਨਹੀਂ, ਮੈਂ
11 ਵੱਜ ਗਏ ਨਾ ਕੱਲ ਆਉਂਦੇ ਹਨਾ, 11 ਵੱਜ ਗਏ ਨਾ, 11:30 ਹੋ ਗਏ।
ਪਿਛਲੀ ਵਾਰੀ ਆਪਾਂ ਗਏ 2:30 ਵਜੇ ਆਏ ਨਾ ਰਾਤੀ।
ਭਾਜੀ, ਭਲਾ ਪਾਲਕੀ ਸਾਹਿਬ ਕਿੰਨੇ ਵਜੇ ਆਈ? 6 ਵਜੇ ਮਨੇਰੇ ਕਹਿੰਦੇ।
ਅੱਛਾ।
5-6 ਵਜੇ ਦੇ ਲਾਗੇ ਪੁਲ ਤੇ ਆਈ। 5 ਵਜੇ ਖਣੀ ਕਿੰਨੇ ਵਜੇ?
ਲਿਆਓ ਲਿਆਓ, ਜਾਓ ਹੋਰ ਲਿਆਓ, ਭੂਆ ਵਾਸਤੇ ਵੀ ਲੈ ਕੇ ਜਾ ਜਾਓ।
ਜਾ ਲਿਆਓ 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 ਲਿਆਓ।
ਨਹੀਂ ਨਹੀਂ, ਰਹਿਣ ਦੇ।
ਪਹਿਲਾਂ ਸਮੇਂ ਦੇ ਹਿਸਾਬ ਨਾਲ ਵੇਖੀਏ ਫਿਰ ਪੀਲੀ ਪੱਗ ਬੰਨੀ ਅੱਜ ਸਮੇਂ ਦੇ ਹਿਸਾਬ ਨਾਲ। ਇਹ ਅੱਜ ਹੀ ਬੰਨਣੀ।
ਕੀ ਤੂੰ ਤਿਆਰ ਹੋ ਕੇ ਬੈਠਾ? ਟਾਈ ਵੀ ਲਾਈ ਇਹਨੂੰ ਕਹਿੰਦੇ, ਟਾਈ ਕਹਿੰਦੇ, ਕੀ ਕਹਿੰਦੇ ਇਹਨੂੰ? ਚਲੋ ਚਲੀਏ।
ਭਾਬੀ ਦੀ ਬਣਾ ਲਾ ਭਾਬੀ ਲਾ ਵੀ ਇੱਕ ਜਗ੍ਹਾ।
ਹਰਫਤਿਹ, ਹਰਫਤਿਹ।
ਅੱਜ ਪੱਪੇ ਦੇ ਵੇਲੇ ਟਾਵਰ ਵੱਖਰੀ ਕਣੀ।
ਦੁੱਧ ਲਿਆ ਨਾ ਨਾਲ।
ਇਹਨੇ ਅੱਜ ਪਿਆ ਆਪਣਾ ਪਹਿਲਾ babe da viah ਨਾ, ਇਹਨੇ ਦਰਸ਼ਨ ਕਰਨੇ ਹਨਾ। ਹਾਂ, ਪਹਿਲੀ ਵਾਰੀ। ਇਹ ਛੋਟਾ ਤੇ ਹੈਗਾ ਆ।
ਸੋਹਣੇ ਨੀ ਸੋਹਣੇ ਨੀ ਸੋਹਣੀਏ।
ਨਹੀਂ, ਹਰਗੁਣ ਦਾ ਮੇਰੇ ਨਾਲ ਦੂਜਾ ਆ। ਹਰਗੁਣ ਦਾ ਦੂਜਾ ਦੂਜਾ ਦੂਜਾ। ਹਾਂ।
ਹਰਫਤਿਹ,
ਇਹ ਕੀ ਜਾਣ ਦੀ
ਹਰਫਤਿਹ।
ਹੈ? ਇੱਥੇ ਵੰਡ ਦਿੰਦੇ ਸਗੋਂ ਚੰਗਾ।
ਤੇ ਜੀ ਚੱਲ ਪਏ ਆਪਾਂ ਸਾਰੇ ਇਕੱਠੇ।
ਉਹ ਮੈਂ ਪੇਸਟ।
ਇੱਧਰ ਸੰਦੀਪ ਨੇ ਚੁੱਕਿਆ ਹਰਫਤਿਹ ਨੂੰ, ਡੈਡੀ ਉਹਨੇ ਕਾਲਾ ਕੁੜਤਾ ਪਜਾਮਾ ਪਾਇਆ। ਬਾਰਿਸ਼ ਪੈ ਕੇ ਹਟ ਗਈ ਹੈ।
ਮੇਰੇ ਕੋਲ ਤੇ ਆਂਦੇ ਸੂਏ ਦਾ।
ਨਹੀਂ, ਕੱਲ ਨਾ ਪਰਸੋਂ ਦੀ ਗੱਲ, ਪਰਸੋਂ ਆਪਣਾ ਆਟੋ 'ਚ ਗਏ
ਮਾਮੀ ਨਾਲ ਵੇਲਾ ਕਿੰਨਾ ਪਿਆਰ ਈ।
ਅੱਛਾ।
ਸੀ ਸ਼ਾਸਤਰੀ ਨਗਰ।
ਆਹੋ।
ਤੇ ਉਹ ਫਿਰ ਆਉਂਦਾ ਵੇ, ਆਉਂਦਿਆਂ ਸੌਂ ਗਿਆ ਤੇ ਜਾਂਦਿਆਂ ਵੀ ਸੌਂ ਗਿਆ।
ਆਟੋ ਵੀ ਬੜਾ ਪਸੰਦ ਹੈ।
ਵੇਖ ਕਿੱਦਾਂ ਮਸਤ ਹੋਇਆ ਵਾ।
ਆਹੋ, ਸੌ ਗਿਆ ਨਾਲ ਹੀ।
ਅਸੀਂ ਤੇ ਕੱਲ ਕੇ ਪਰਸੋਂ ਆਟੋ ਤੇ ਉਦੋਂ ਗਏ ਜਦੋਂ ਤੁਸੀਂ ਮਿਲੇ ਨੀ।
ਪਹਿਲਾਂ ਲੰਗਰ।
ਆਹੋ।
ਉਦੋਂ ਆਟੋ ਤੇ ਗਏ, ਆਉਂਦਿਆਂ ਇੰਨਾ ਰੋਇਆ ਨਾ ਇੰਨਾ। ਪਰ ਮੁੜ ਕੇ ਉੱਥੇ ਦੀਦੀ
ਵੜਦੇ ਗੁਰੂ ਦੇ ਗਿਆਨ ਦੀ ਕਦੇ ਨਾ ਲੋੜ ਸਮਝੀ, ਉਂਝ ਗੁਰੂ ਦਾ ਬੜਾ ਸਤਿਕਾਰ ਕਰਦੇ।
ਹਰਗੁਣ ਹੂੜੇ ਲੈਣ ਡੇ ਆ।
ਕਾਕਾ ਸਾਜਨਪ੍ਰੀਤ ਸਿੰਘ ਵਿਦੇਸ਼ਾਂ ਵਿਖੇ ਆ, ਉੱਥੋਂ ਦੀ PR ਹੋ ਜਾਵੇ, ਉੱਥੇ ਪੱਕੇ ਹੋ ਜਾਣ।
ਹਰਗੁਣ।
PR ਦੀਆਂ ਦਾਤਾਂ ਮਿਲ ਜਾਣ, ਚੜ੍ਹਦੀਆਂ ਕਲਾਂ ਦੀਆਂ ਦਾਤਾਂ ਮਿਲ ਜਾਣ, ਤੰਦਰੁਸਤੀ ਦੀਆਂ ਦਾਤਾਂ ਮਿਲ ਜਾਣ। ਮਹਾਰਾਜ ਹੋਰ ਭੈਣ ਜੀ।
ਇੱਥੇ ਖਲੋ ਜੀ ਸਾਈਡ ਤੇ ਕਿਤੇ। ਹਾਂਜੀ, ਹਾਂਜੀ, ਉੱਥੇ ਆ ਜਾਓ।
ਇੱਧਰ ਹੋ ਗਈ, ਇੱਥੇ ਚੱਕਰ ਬਣਾ।
ਤੇ ਉੱਧਰ ਹੀ ਚੱਲ ਜਾਓ ਫਿਰ, ਉੱਧਰ ਹੀ ਧੁੱਪ ਵਾ, ਕੋਈ ਗੱਲ ਨਹੀਂ।
ਠੀਕ ਠਾਕ ਜੀ? ਹੋਰ ਸੁਣਾਓ, ਚੱਲਣ ਡਿਆ?
ਵਧੀਆ ਵਧੀਆ, ਠੀਕ ਹੈ।
ਵਾਹਿਗੁਰੂ ਜੀ ਖਾਲਸਾ,
ਠੀਕ ਜੇ।
ਚੜ੍ਹਦੀ ਕਲਾ।
ਚੱਲ ਚੜ੍ਹਦੀ ਕਲਾ। ਲੈ ਵੀ ਕਰੋ ਦਰਸ਼ਨ।
ਸਾਰੇ ਅੱਗੇ ਆ ਜਾਓ ਥੋੜੇ ਥੋੜੇ। ਭਾਈ, ਟਰਾਲੀ ਉੱਥੇ ਰਹਿਣ ਦਿਓ।
ਆਈਸਕ੍ਰੀਮ ਵਾਲੇ ਵੀਰਾਂ ਨੇ ਜਿਨ੍ਹਾਂ ਨੇ ਲੰਗਰ ਲਾਇਆ, ਉਹਨਾਂ ਦਾ ਖਾਲਸਾ ਗੱਤਕਾ ਗਰੁੱਪ ਵੱਲੋਂ ਧੰਨਵਾਦ ਕਰਦੇ ਆ ਵੀਰ ਜੀ। ਆਪ ਸਭ ਨੂੰ ਬਾਬੇ ਦੇ ਵਿਆਹ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।
ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਸਿਰ ਢੱਕ ਲਿਓ। ਮਾਤਾ, ਭੈਣਾਂ, ਬਜ਼ੁਰਗਾਂ ਦੇ ਚਰਨਾਂ 'ਚ ਬੇਨਤੀ ਆ, ਸਿਰ ਢੱਕ ਕੇ। ਚੁੰਨੀਆਂ ਆਪਣੇ। ਬੋਲੇ ਸੋ ਨਿਹਾਲ। ਆਵਾਜ਼ ਨਹੀਂ ਆਈ, ਆਵਾਜ਼ ਨਹੀਂ ਆਈ ਉੱਚੀ। ਬੋਲੇ ਸੋ ਨਿਹਾਲ। ਟਰਾਲੀ ਖਲਾ ਦੋ, ਆਵਾਜ਼ ਚੁੱਕ ਦੋ ਆਵਾਜ਼।
ਤੇਰੇ ਨਾਲ ਹੀ ਦਿੱਤਾ।
15 ਸਾਲ ਹੋ ਗਏ ਨੇ, ਗੁਰੂ ਕਿਰਪਾ ਕਰੇ, ਗੋਰੀ ਸੇਤੀ ਟੁੱਟੇ ਪਤਾਲ, ਟੁੱਟੀ ਗੰਢ ਪਵੇ ਸਰਦਾਰ। ਸੱਚੇ ਪਾਤਸ਼ਾਹ ਮਾਤਾ ਨੂੰ ਪੋਤਰੇ ਦੀ ਦਾਤ ਬਖਸ਼ਿਸ਼ ਕਰਦੇ ਤੇ ਬੱਚੇ ਨੂੰ ਪੁੱਤਰ ਦੀ ਦਾਤ ਬਖਸ਼ਿਸ਼ ਕਰਦੇ। ਦੀ ਕਿਰਪਾ ਦੇ ਨਾਲ 1.25 ਲੱਖ ਦਮੜਾ ਸਾਰੀ ਸੰਗਤ ਦੀ ਚੜ੍ਹਦੀ ਕਲਾ ਵਾਸਤੇ ਤੇ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਦਰਬਾਰ ਤੋਂ ਖੁਸ਼ ਹੋ ਕੇ ਜਗਤ ਮਾਤਾ।
ਦਰਸ਼ਨ ਤੇ ਆਪਾਂ ਕਰ ਲਏ ਆ ਤੇ ਕਿਰਨ ਨਾਲ ਵੀ ਦਰਸ਼ਨ ਕਰ ਲਏ ਸੀ ਉਹ ਗੁਰਦੁਆਰਾ ਸਾਹਿਬ ਹਰਫਤਹਿ ਨੂੰ ਲੈ ਕੇ ਉੱਥੇ ਦਰਸ਼ਨ ਕਰਕੇ ਤੇ ਘਰੇ ਆ ਗਏ। ਪਹਿਲਾਂ ਗੁਰਦੁਆਰਾ ਸਾਹਿਬ ਰੁਕੇ ਸੀ ਤੇ ਫਿਰ ਉਹ ਦਰਸ਼ਨ ਕਰਕੇ ਤੇ ਘਰ ਪਹੁੰਚ ਗਏ ਆ। ਤੇ ਮੈਂ ਹੁਣ ਜਾ ਰਿਹਾ ਘਰੇ ਕਿਉਂਕਿ ਗਰਮੀ ਬੜੀ ਆ ਤੇ ਹਰਫਤਹਿ ਪਹੁੰਚ ਗਿਆ ਘਰ।
ਬਹੁਤ ਵਧੀਆ ਦਰਸ਼ਨ ਹੋਏ। ਕਿੱਥੇ ਕਿੱਥੇ ਵੀਡੀਓ ਸਾਡੀ ਪਹੁੰਚੀ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਤੁਹਾਡਾ ਬਹੁਤ। ਤੇ ਗੱਡੀ ਆਪਣੀ ਆ ਲੱਗੀ ਹੈ। ਬਾਰਿਸ਼ ਕਾਫੀ ਹੋਈ ਤੇ ਹੁਣ ਆਪਾਂ ਟਾਈਮ ਤੇ ਹੋ ਗਿਆ ਵਾ 3, 3:30, 4 ਦਾ ਟਾਈਮ ਹੋ ਗਿਆ। ਦੇਖਦੇ ਹਾਂ ਫਿਰ ਚੱਲੀਏ ਘਰ ਵਾਪਸ। ਜਲੇਬੀਆਂ, ਜਲੇਬੀਆਂ, ਬਹੁਤ ਜਲੇਬੀਆਂ ਆ ਲੈ। ਆ ਮੇਰਾ ਪੁੱਤ ਲੈ। ਹੱਥ ਨਾਲ ਲਬੇੜ ਆ ਫੜ। ਚੱਲ ਖਾਓ ਜਾ ਕੇ, ਇੱਥੇ ਖਾ ਲਾ। ਹੋਰ ਦਵਾਂ? ਹੋਰ ਹੈਗੀਆਂ। ਲੈ ਉਹ ਨਾ ਚੁੱਕੀ, ਉਹ ਛੱਡ ਦੇ। ਆ ਲੈ, ਚਲੋ ਇਹ ਖਾਓ। ਲੈ ਵੀ ਹਰਫਤ ਨੂੰ ਚੁੱਕਿਆ ਵਾ ਤੇ ਮਾਮੇ ਨੇ।
ਇਹ ਛੁਰੀਆਂ ਕਹਿੰਦੇ ਆ।
ਪੱਕੇ ਨਹੀਂ।
ਹੈਂ?
ਹਰਗੁਣ, ਹਰਗੁਣ, ਕੀ ਸੋਚਣ ਡਈ ਆ ਇੱਧਰ?
ਉਹ ਮੋਬਾਈਲ ਦੀ ਪੈ ਗਈ ਵੀ ਉਹ ਮੋਬਾਈਲ ਦੀ ਚੁੱਕ ਲਿਆ ਉਹਨੂੰ।
ਅੱਛਾ ਅੱਛਾ, ਚਲੋ ਕੋਈ ਨਹੀਂ।
ਹਰਗੁਣ।
ਲੈ ਵੀ ਮੰਮੀ ਚਲ ਗਈ ਬਟਾਲੇ ਗ੍ਰੰਥੀਆਂ ਮਾਮਿਆਂ ਦੇ ਨਾਲ ਹੀ। ਹੈ ਕਿ ਨਹੀਂ?
ਕੱਲ ਮੇਲਾ ਬਲਾਈ ਸਾਹਿਬ ਜਾਣਾ ਤੇ ਅਸੀਂ ਤੇ ਹੁਣ ਕੀ ਕਰੀਏ?
ਹੈਂ?
ਫਸ ਗਈ ਸੀ।
ਤਰ੍ਹਾਂ ਕਰੀ ਵੀ ਭਾਜੀ।
ਬਿਲਕੁਲ।
ਠੀਕ ਨੀ ਗੱਲ? ਮੇਲੇ ਜ਼ਿੰਦਗੀ 'ਚ ਕਈ ਵੇਖਣੇ ਕਿ ਨਹੀਂ ਭਾਜੀ?
ਪਰ ਇਹਨਾਂ ਨਾਲ ਬਹਾਨਾ ਤਾਂ ਹੈ, ਪਰ ਇਹ ਮੁਸ਼ਕਲ ਹੁੰਦੀ ਗਰਮੀ ਦਾ ਕਰਕੇ।
ਹਾਂ, ਗਰਮੀ ਦਾ ਬੈਗ ਕਿੱਦਾਂ ਨਿਕਲ ਗਿਆ।
ਤੇ ਡੈਡੀ ਨੇ ਬਸ।
ਡੈਡੀ ਨੇ ਡੈਡੀ ਵੀ ਸੇਵਾ ਕਰ ਦੇਣਾ, ਪੱਕੀ ਗੱਲ, ਪਾਲਕੀ ਸਾਹਿਬ ਦੇ ਮਗਰ ਨਾ ਪੱਕੀ ਚੱਲ ਦੇਣਾ, ਕਿਉਂਕਿ ਡੈਡੀ ਦੀ ਆਦਤ ਹੈ, ਡੈਡੀ ਸੇਵਾ ਕਰਦੇ ਕਰਦੇ ਆ।
ਸਹੀ ਗੱਲ।
ਡੈਡੀ ਨੇ ਪੈਰਾਂ ਨੂੰ ਰੰਗ ਕਿੰਨਾ ਚੜ੍ਹਿਆ ਤੇ ਸੰਦੀਪ ਕਹਿੰਦੀ, "ਡੈਡੀ, ਕਿੱਥੋਂ ਰੰਗ ਚੜ੍ਹ ਗਿਆ?"
ਇੱਕ ਗੱਲ ਨਾ ਬੜੀ ਵਧੀਆ ਹੋਈ ਮੇਰੇ ਨਾਲ।
ਹਾਂ।
ਮੈਂ ਬਾਬੇ ਕੋਲ ਅਰਦਾਸ ਕੀਤੀ, ਮਾਲਕਾ ਵੀ ਧਨ ਦੌਲਤ ਵੀ ਹੈਗਾ, ਦੋਹਤੇ ਪੋਤੇ ਵੀ ਆ, ਸਾਰਾ ਕੁਝ ਹੈਗਾ। ਹੁਣ ਤੂੰ ਮਾਲਕਾ ਮੈਨੂੰ ਆਪ ਦਰਸ਼ਨ ਦੇ, ਆਪ ਸਭ ਖੇਡਾਂ ਰਚਾ ਕੋਈ। ਉਹ ਅਜੇ ਮੈਂ ਅਰਦਾਸ ਬੇਨਤੀ ਕਰਕੇ ਜਾਣ ਡਿਆ ਤੇ ਬਾਬਾ ਸ਼ਿਵ ਜੀ ਤੇ ਆ ਬੋੜੀ ਸਾਹਿਬ ਉੱਥੇ ਘੁੰਮਣੀ ਰਹਿੰਦਾ।
ਹਾਂ, ਘੁੰਮਣੀ ਹੋਣੀ।
ਉਹ ਇੱਥੇ ਉਹ ਨੁੱਕਰ ਤੇ ਆਇਆ ਤੇ ਮੈਂ ਜਾ ਕੇ ਝੱਲ ਤੇ ਮਾਰਨ ਡਿਆ, ਮੈਂ ਜਿਉਂ ਝੱਲ ਪੱਕੀ ਫੜੀ, ਮੈਂ ਵੀ ਬਾਬੇ ਨੂੰ ਝੱਲ ਮਾਰਨ ਡਿਆ ਪਿਆ। ਬਾਬਾ ਮਿਲ ਪਿਆ, ਬਾਬੇ ਨੇ ਮੈਨੂੰ ਐਂ ਫੜ ਕੇ ਮੇਰੇ ਮੋਢਿਆਂ ਨੂੰ ਕਹਿੰਦਾ, "ਬਸ ਕਰ ਮੈਨੂੰ।" ਫਿਰ ਨਾ ਮੈਂ ਗੋਡੀਆਂ ਹੱਥ ਲਾਇਆ, ਫਿਰ ਉਹਨੇ ਬਾਬੇ ਨੇ ਜਲ ਜੀਰਾ ਵੀ ਮੈਨੂੰ ਐਂ ਪਿਆ, ਜਲ ਜੀਰਾ ਪੀਓ ਤੇ ਸੰਗਤ ਨੂੰ।
ਆਹੋ, ਉਹਦਾ ਦਰਸ਼ਨ ਮੈਂ ਵੀ ਕੀਤੇ ਉਹ ਬਾਬੇ ਦੇ ਕੇ। ਅਸੀਂ ਵੀ ਦਰਸ਼ਨ ਕੀਤੇ ਗੱਡੀ 'ਚ ਹੀ, ਨੋਵਾ ਗੱਡੀ 'ਚ।
ਬਹੁਤ ਭਗਤੀ, ਉਹ ਤੁਰ ਕੇ ਹੁਣ ਤੇ ਉਹ ਇੱਥੋਂ ਤੁਰ ਕੇ ਡਿਆ ਸੀ।
ਅੱਛਾ।
ਤੁਰ ਕੇ ਉਹ ਕਹਿੰਦਾ, "ਹੋਰ ਲਿਆਓ ਜਲ ਜੀਰਾ ਵਰਤਾਓ।" ਉਹ ਆਪਣੇ ਹੱਥੀਂ ਲਿਆਉਣ ਡੇ ਟਰੇਆਂ ਭਰ ਭਰ ਤੇ ਬਾਬਾ ਆਪਣੇ ਹੱਥੀਂ ਵਰਤਾਉਣ ਡੇ ਤੇ ਲੋਕੀ ਭੱਜ ਭੱਜ, "ਬਾਬਾ ਮੈਨੂੰ ਪ੍ਰਸਾਦ, ਬਾਬਾ ਮੈਨੂੰ।" ਪਰ ਮੈਂ ਤੇ ਕਿਹਾ ਨਹੀਂ, ਬਾਬੇ ਨੇ ਮੈਨੂੰ ਆਪੇ ਫੜਾ। ਮਤਲਬ ਬੜੀ ਅਪਾਰ ਬਖਸ਼ਿਸ਼, ਬਹੁਤ ਭਗਤੀ ਮਿਲੀ, ਬਹੁਤ ਜ਼ਿਆਦਾ।
ਅੱਛਾ, ਉਹਨਾਂ ਦੀ ਸੰਤਾਂ ਦੀ ਬੜੀ।
ਹਾਂ, ਬਾਬਾ ਸ਼ਿਵ ਜੀ।
ਅੱਛਾ, ਅੱਛਾ।
ਤੇ ਉਹਨਾਂ ਦੇ ਕੀ
ਹਾਂ, ਛੋਟੇ ਘੁੰਮਣੀ, ਛੋਟੇ ਘੁੰਮਣੀ।
ਛੋਟੇ ਘੁੰਮਣਾ, ਬਾਬਾ ਘੁੰਮਣ ਵਾਲਾ ਸੀ। ਫਿਰ ਬਾਅਦ ਚ ਹੁਣ ਇਹ ਉੱਥੇ ਬੌਲੀ ਸਾਹਿਬ ਉੱਥੇ ਭਗਤੀ ਬੰਦਗੀ ਕਰਦਾ।
ਇਹ ਨੇ ਗਾੜੀ ਬਾਬਾ ਜੀ ਹੁਣ।
ਮਤਲਬ ਇਹ ਵੀ ਭਗਤੀ ਬੰਦਗੀ ਕਰਨ ਡਿਆ ਪਿਆ ਤੇ ਅੱਗੋਂ ਇਹਨਾਂ ਨੂੰ ਚਾਨਣ ਹੋ ਗਿਆ ਪੂਰਾ। ਲੋਕੀ ਬਹੁਤ ਮੰਨਦੇ, ਐਂ ਲੰਗਰ ਲਵਾਈ ਜਾਂਦਾ ਜਿਹਦੇ ਜਿੱਥੇ ਐਂ ਉੱਠ ਜੇ ਸਮਝ ਲਓ ਵੀ ਬਾਬਾ ਨਾਨਕ ਦੀ ਖੇਡ।
ਜੀ ਪਹੁੰਚ ਗਏ ਅਸੀਂ ਫਿਰ ਪੰਘੂੜੇ ਵਾਲੀ ਜਗ੍ਹਾ।
ਇਹ ਵੀ ਚੱਲੇ ਚੱਲਣ ਨਹੀਂ ਡੇ।
ਚੱਲਣ ਡਿਆ, ਚੱਲਣ ਕਿਉਂ ਡਿਆ?
ਉਹ ਮਿੱਕੀ ਮਾਊਸ ਤੇ ਲੈ ਲਈਏ ਉਹ ਤੇ
ਹੈਂ, ਸੁਣਨ ਕੁਛ ਵੀ ਨਹੀਂ ਡਿਆ। ਚਲੋ ਵੀ ਚੱਲੀਏ।
ਹੈ।
ਹੂਟੇ ਲੈਣੇ ਜਿਹਨੇ ਲੈਣੇ ਲੈ ਲਓ ਫਿਰ।
ਉਹ ਚੱਲਦਾ ਚੱਲਦਾ ਹੀ ਚੱਲਦਾ ਵਾ।
ਲੈ ਵੀ ਆਪਾਂ ਆਏ ਆ ਹੂਟੇ ਲੈਣ ਵਾਸਤੇ। ਵੇਖੋ ਕਿਹੜਾ ਕਿਹੜਾ ਬੰਦਾ ਹੂਟੇ ਲੈਂਦਾ ਸਾਡੇ ਸਾਰਿਆਂ ਚੋਂ। ਮੈਂ ਕਰਨ ਹੂਟੇ ਲੈਣੇ। ਬੱਲੇ ਬੱਲੇ, ਬੜਾ ਰਸ਼ ਵਾ ਇੱਥੇ ਤੇ।
ਆ ਇੱਥੇ
ਹੈਂ, ਚਲੋ ਚਲੋ
ਹੈ ਜਾਣਾ ਨਹੀਂ ਉੱਤੇ ਨਹੀਂ ਵਲੋਗ ਬਣਾਉਣਾ।
ਹੂਟਾ ਲੈਣ ਪਹੁੰਚ ਗਏ ਆ। ਵੇਖੋ ਕੀ ਬਣਦਾ।
ਆ ਵਧੀਆ ਵੈਸੇ ਐਂਗਲ ਉਂਗਲ ਲਾਏ ਆ।
ਮੈਂ ਇੱਥੇ ਖਲੋਣਾ, ਤੁਹਾਨੂੰ ਵੇਖਣਾ ਤੇ ਲਓ ਹੂਟੇ।
ਓਏ ਨਹੀਂ ਨਹੀਂ, ਉਹ ਐਂਗਲ ਉਂਗਲ ਲੱਗੇ ਆ ਵਧੀਆ ਫਸਟ ਕਲਾਸ।
ਨਹੀਂ ਨਹੀਂ, ਇਹ ਮੇਰੀ ਮੌਤ ਵਾ।
ਇਹ ਮੌਤ ਮੌਤ ਕਾਦੀ ਆਨੰਦ ਆ ਆਨੰਦ। ਦੋਲਤੀ ਦਾਲ ਬਸ ਠੀਕ ਆ ਫਿਰ ਕੇ ਸਹੀ ਆ।
ਨਾ
ਚੱਲ ਦੇ ਦਿੰਦੇ ਹੁਣ, ਬਾਹਰ ਤੇ ਲੱਗ ਹੀ ਗਿਆ, ਦੇ ਦਿੰਦੇ।
ਹੁਣ ਚੱਲੇ ਘਰ ਆਪਾਂ। ਮੇਲਾ ਵੇਖ ਲਿਆ, ਬਹੁਤ ਵਧੀਆ ਰਿਹਾ।
ਨਹੀਂ ਜੀ ਖੜਨੀ ਫਿਰ ਲੈ ਜਾ।
ਨਾ ਨਾਲੇ ਧੋ ਲਿਓ ਤੁਸੀਂ।
ਆਹੋ ਨਹੀਂ
ਓਹੋ ਨੁਕਸਾਨ ਆ ਵੇਖ ਲੈ ਮੰਮੀ।
ਵਲੋਗ ਬਣਾ ਲਓ ਮੰਮੀ ਨੂੰ। ਮੰਮੀ ਕਹਿੰਦੀ ਮੇਰੀ ਚੁੰਨੀ ਸਾਂਭ ਕੇ ਰੱਖ ਦੇ ਜੋੜ ਕੇ, ਦਾਲ ਲੱਗ ਗਈ।
ਚੱਲ ਇਦਾਂ ਜੋੜ ਕੇ ਰੱਖ ਦਿਆ ਮੰਮੀ, ਮੈਂ ਤੇ ਲਈ ਨਹੀਂ ਹੈ।
ਹਰਗੁਣ, ਚਲੋ ਠੀਕ ਆ ਫਿਰ, ਚੰਗਾ ਆਵੀਂ ਸਵੇਰੇ ਚੰਗਾ। ਆਹ ਤੇ ਹੋਈ ਨਾ ਗੱਲ, ਆਹ ਕੁੜੀ ਗੱਲ ਮੇਰੀ ਸਮਝਦੀ ਆ ਬਸ।
ਬੰਦੇ ਤੇ ਬੜੇ ਪਰ ਸਮਝਦਾ ਕੋਈ ਨਹੀਂ ਕਿ ਨਹੀਂ।
ਬਿਲਕੁਲ।
ਮੇਰਾ ਤਾਂ ਸਿਰ ਦੁਖਣ ਡਿਆ ਜਦੋਂ ਦੇ ਝੂਟੇ ਲੱਗੇ।
ਕਹਿੰਦਾ ਕੋਣੀ ਪਹਿਲਾਂ ਮੈਨੂੰ ਇੱਕ ਗੱਲ ਦੱਸਿਓ ਤਾਂ।
ਬਸ ਇਹ ਹੂਟੇ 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 ਕਰਨ ਬੜਾ
ਇਹੋ ਕਹਿੰਦੀ ਖਣੀ ਮੈਂ ਤੇ ਕਹਿੰਦਾ ਸੀ ਨਾ ਜਾਓ ਭਾਵੇਂ ਹੈ।
ਫਤਿਹ।
ਖੇਡਣ ਲੱਗਾ ਈ ਨਾਲ ਪੰਘੂੜੇ ਨਾਲ।
ਲੈ ਵੀ ਹੁਣ ਚੱਲ ਪਿਆ, ਹੁਣ ਕਰਨਾ ਆਪਾਂ ਵਾਪਸ।
ਓਏ ਨਹੀਂ।
ਇੱਧਰ ਚੱਲ।
ਹਰਗੁਣ ਦੀ ਟਿਕਦੀ ਹੈ।
ਬੋਤਲ ਲੈ ਲਈ ਆ?
ਹਾਂਜੀ, ਚਲੋ ਠੀਕ ਜੇ। ਪਹੁੰਚ ਗਏ ਆਪਾਂ ਘਰ, ਮਿਲਦੇ ਆ ਫਿਰ ਤੁਹਾਨੂੰ ਸਵੇਰੇ ਮਾਰਨਿੰਗ ਟਾਈਮ। ਜੇ ਵਲੋਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਉਹਨੂੰ ਵੀ ਫੋਲੋ ਕਰੋ। ਮਿਲਦੇ ਆ ਫਿਰ, ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।